ਨਾਲੇ ਨਾ ਮੈਂ ਤੇ ਤੈਨੂੰ ਸ਼ਦੈਣੇ ਗੱਲ ਦੱਸਣੀ ਸੀ ਇੱਕ। ਤੇਰੇ ਨਾ ਵੀਰ ਦਲਜੀਤ ਦਾ ਵੀ ਰਿਸ਼ਤਾ ਹੋ ਗਿਆ ਵਾ। ਕੁੜੀ ਨੂੰ ਆਉਂਦੇ ਹੀ ਉਹ ਪੰਜ ਛੇ ਕਿੱਲੇ, ਉਹਦੇ ਨਾਲ ਪੈਲੀ ਆ।
ਅੱਛਾ।
ਜੋਤ ਤੈਨੂੰ ਮੈਂ ਕੀ ਦੱਸਾਂ, ਅਸੀਂ ਤਾਂ ਢਿੱਲੇ ਹੀ ਪਏ ਹਾਂ।
ਅੱਛਾ।
ਕੁੜੀ ਵਾਲੇ ਹੀ ਕਾਹਲੀ ਵਗ ਗਏ, ਕਹਿੰਦੇ ਸੀਗੇ ਵੀ ਘਰ ਪਰਿਵਾਰ ਨਹੀਂ ਚੰਗੇ ਲੱਭਦੇ, ਨਾਲੇ ਖਾਨਦਾਨੀ ਬੰਦੇ ਕਿੱਥੋਂ ਲੱਭਦੇ ਆ। ਸੁੱਖ ਸੁੱਖਾਂ ਦੀ ਗੱਲ ਕਰੀਦੀ ਹੁੰਦੀ ਆ, ਹਰ ਟਾਈਮ ਇੱਕੋ ਗੱਲ ਨਹੀਂ ਕਰਦੇ ਰਹੀਦਾ ਹੁੰਦਾ ਵੀ ਉਹਨਾਂ ਕੁਛ ਦੱਸਣਾ ਨਹੀਂਗਾ, ਪਤਾ ਨਹੀਂ ਲੱਗਣਾ। ਕਿਉਂ ਨਹੀਂ ਪਤਾ ਲੱਗਣਾ?
ਜੋਤ, ਆਪਾਂ ਹੁਣ ਪਿੰਡ ਚੱਲੇ ਆ ਨਾ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ।
ਹਾਂਜੀ।
ਫੁੱਫੜ ਜੀ ਵੀ ਕਹਿਣ ਡੇ ਸੀਗੇ, ਕਹਿੰਦੇ ਵੀ ਜਦੋਂ ਅਸੀਂ ਦੱਸਿਆ ਸੀ ਨਾ ਉਹਨਾਂ ਨੂੰ ਵੀ ਘਰ ਘੁਰ ਵੱਲੋਂ, ਤੇ ਵਾਹਵਾ ਗੱਲਾਂ ਬਾਤਾਂ ਕਰਦੇ ਸੀਗੇ।
ਹੂੰ। ਅੱਛਾ।
ਤੇ ਤੁਸੀਂ ਹੁਣ ਜੇ ਮੰਨ ਲਾ ਵੀ ਗੱਲ ਕਰਨੀ ਨਾ ਉਹਨਾਂ ਨਾਲ ਕੋਈ ਵੀ, ਜਾਂ ਤਾਈ ਜੀ ਨਾਲ ਕਰਨੀ ਜਾਂ ਤਾਇਆ ਜੀ ਨਾਲ ਕਰਨੀ, ਤੇ ਸਿਰਫ ਆਪਣੀ ਗੱਲ ਦੱਸਣੀ ਆ। ਜੇ ਅੱਗੋਂ ਮੰਨ ਲਾ ਮਨਾ ਕਰਦੇ ਨੇ, ਕੁਝ ਵੀ ਕਹਿਣ, ਤੇ ਜਿੱਦਣਾ ਨਹੀਂ ਉਹਨਾਂ ਨਾਲ, ਠੀਕ ਹੈ ਨਾ?
ਠੀਕ ਹੈ।
ਐਵੇਂ ਮੁੜ ਕੇ ਕੋਈ ਗੱਲਬਾਤ ਕਰਨਗੇ ਤੇ ਸਾਡੀ ਇੱਕ ਜਿਹੜੀ ਨਾ ਉਹਨਾਂ ਨੇ ਸੌ ਸੌ ਬਣਾ ਕੇ ਲਵਲੀ ਨੂੰ ਦੱਸਣੀ ਆ।
ਨਹੀਂ ਨਹੀਂ, ਮੈਂ ਵੀ ਇਹੀ ਗੱਲ ਮਨ 'ਚ ਸੋਚੀ ਸੀ, ਭਾਵੇਂ ਮੈਨੂੰ ਭੂਆ ਜੀ ਹੁਣਾਂ ਕਿਹਾ ਵਾ ਵੀ ਤੁਸੀਂ ਇਦਾਂ ਗੱਲ ਕਰਕੇ ਆਇਓ ਜਾਂ ਐਵੇਂ ਕਿਉਂ, ਪਰ ਮੈਂ ਇਹੀ ਚੀਜ਼ ਸੋਚੀ ਆ ਵੀ ਜਿਹੜੀ ਗੱਲ ਭੂਆ ਜੀ ਨੇ ਕਰ ਲੈਣੀ, ਅਸੀਂ ਕਿਉਂ ਕਰਨੀ।
ਹਾਂ, ਨਾ ਨਾ ਨਾ, ਮੈਂ ਸਿਰਫ ਪੈਲੀਆਂ 'ਚ ਫੇਰਾ ਮਾਰ ਕੇ ਆਉਣਾ ਵਾ, ਠੀਕ ਆ? ਮੈਂ ਵੇਖ ਆਊਂਗਾ ਵੀ ਝੋਨੇ ਦਾ ਕੀ ਹਾਲ ਵਾ, ਪਾਣੀ ਪੂਣੀ ਲਾਉਣ ਦੀ ਲੋੜ ਹੋਊਗੀ ਤੇ ਲਾ ਦਾਂਗੇ। ਤੇ ਤੁਸੀਂ ਇੱਕ ਵਾਰੀ ਘਰ ਦੀ ਮਾੜੀ ਮੋਟੀ ਸਫਾਈ ਕਰ ਛੱਡਿਓ, ਤੇ ਉਹਨੇ ਵਿੱਚ ਹੀ ਸਾਡਾ ਜਿਹੜਾ ਕੰਮ ਬੜਾ ਵਧੀਆ ਚੱਲ ਪੈਣਾ, ਠੀਕ ਆ?
ਹਾਂਜੀ। ਹਾਂਜੀ, ਕੋਈ ਗੱਲ।
ਮੁੜ ਕੇ ਕੋਈ ਨਹੀਂ, ਫੁੱਫੜ ਜੀ ਨੂੰ ਨਾਲ ਲੈ ਕੇ ਆਉਂਗਾ ਮੈਂ ਕਿਸੇ ਦਿਨ। ਅੱਜ ਮੈਂ ਕਿਹਾ ਸੀ, ਮੈਂ ਕਿਹਾ ਚਲੋ ਮੇਰੇ ਨਾਲ, ਤੇ ਉਹ ਫਿਰ ਸੋਚਦੇ ਮਨ 'ਚ ਵੀ ਉਦੋਂ ਵੀ ਹੋ ਗਿਆ ਤੇ ਅੱਜ ਫੇਰ ਹਨਾ, ਰੋਜ਼ ਦੇ ਲਈ ਚੰਗਾ ਨਹੀਂ ਲੱਗਦਾ।
ਹਾਂਜੀ। ਹਾਂ, ਵੀ ਰੋਜ਼ ਦਿਹਾੜੀ ਕੀ ਜਾਣਾ।
ਤੇ ਕੋਈ ਨਹੀਂ, ਹੁਣ ਚੱਲੇ ਆ ਤੇ ਵੇਖ ਕੇ ਆਉਂਦੇ ਆ ਘਰੇ ਵੀ ਕੀ ਹਾਲ ਚਾਲ ਪੈਲੀਆਂ ਦੇ।
ਹਾਂਜੀ ਹਾਂਜੀ।
ਰਮਨ, ਭੈਣ ਤੇਰੀ ਨੇ ਦੱਸਿਆ ਨਹੀਂ ਕੋਈ ਰਿਸ਼ਤੇ ਬਾਰੇ?
ਨਹੀਂ, ਅਜੇ ਤੱਕ ਤਾਂ ਕੋਈ ਦੱਸਿਆ ਨਹੀਂਗਾ।
ਉਹ ਗੱਲ ਹੋਈ ਕਿ ਨਹੀਂ ਜਿਹੜੀ ਮੈਂ ਤੈਨੂੰ ਕਹਿੰਦਾ ਹਾਂ?
ਉਹ ਕੋਈ ਗੱਲ ਨਹੀਂ, ਦੱਸ ਦੂਗੀ।
ਦੱਸਣਾ ਕਦੋਂ? ਅੱਜ ਪੰਜ ਛੇ ਦਿਨ ਤੇ ਹੋ ਗਏ ਆ।
ਤੇ ਫਿਰ ਕੀ ਹੋ ਗਿਆ? ਅਗਲਿਆਂ ਨੇ ਆਪਣੇ ਭੈਣ ਭਰਾਵਾਂ ਨਾਲ ਸਲਾਹ ਕਰਨੀ ਹੋਊਗੀ, ਪੁੱਛ ਦੱਸ ਕਰਨੀ ਹੋਊਗੀ, ਕਰਕੇ ਫੇਰ ਹੀ ਦੱਸਣਗੇ।
ਮਹੀਨਾ ਪਹਿਲੋਂ ਪੁੱਛਗਿੱਛ ਕਰਦੇ ਰਹੇ ਤੇ ਅੱਜ ਪੰਜ ਦਿਨ ਫੇਰ ਹੋ ਗਏ, ਅਜੇ ਤੱਕ ਪੁੱਛਗਿੱਛ ਹੀ ਨਹੀਂ ਹੋਈ ਉਹਨਾਂ ਕੋਲ।
ਚੱਲ ਕੋਈ ਨਹੀਂ, ਕਾਹਲੇ ਕਿਉਂ ਪੈਂਦੇ ਜੇ? ਸਾਡੀ ਕੀ ਮਜਬੂਰੀ ਆ ਵੀ ਅਸੀਂ ਦੋ ਚੌਂ ਦਿਨਾਂ ਦੇ ਵਿੱਚ ਹੀ ਕਰਨਾ ਵਾ? ਅਗਲੇ ਕਰ ਲੈਣ ਤਸੱਲੀ, ਸਾਰੀ ਉਮਰ ਸਾਨੂੰ ਗਲਤ ਨਹੀਂ ਕਰ ਸਕਦੇ ਮੁੜ ਕੇ ਵੀ ਅਸੀਂ ਪੁੱਛਿਆ ਨਹੀਂ, ਤੁਹਾਡੀ ਭੈਣ ਦੇ ਸਿਰ ਤੇ ਰਿਸ਼ਤਾ ਕਰਤਾ ਸੀ। ਕੋਈ ਗੱਲ ਨਹੀਂ, ਸਾਡੀ ਗੱਲ ਥੱਲੇ ਤੇ ਰਹਿਣਗੇ ਨਾ ਵੀ ਤੁਸੀਂ ਮਹੀਨਾ ਪੁੱਛ ਦੱਸ ਕਰਕੇ ਤੇ ਫੇਰ ਰਿਸ਼ਤਾ ਕੀਤਾ ਸੀ ਸਾਡੇ ਮੁੰਡੇ ਨੂੰ, ਏਦਾਂ ਨਹੀਂ ਕਰ ਲਿਆ।
ਰਮਨ, ਮੈਨੂੰ ਤਾਂ ਲੱਗਦਾ ਜਵਾਬ ਹੀ ਆ।
ਸੁੱਖ ਸੁੱਖਾਂ ਦੀ ਗੱਲ ਕਰੀਦੀ ਹੁੰਦੀ ਆ, ਹਰ ਟਾਈਮ ਇੱਕੋ ਗੱਲ ਨਹੀਂ ਕਰਦੇ ਰਹੀਦਾ ਹੁੰਦਾ ਵੀ ਉਹਨਾਂ ਕੁਛ ਦੱਸਣਾ ਨਹੀਂਗਾ, ਪਤਾ ਨਹੀਂ ਲੱਗਣਾ। ਕਿਉਂ ਨਹੀਂ ਪਤਾ ਲੱਗਣਾ? ਵੇਖਿਓ ਆ ਜਾਣਾ ਵਾ ਫੋਨ।
ਉਹ ਚੱਲ ਯਾਰ ਰਮਨ, ਇਹ ਗੱਲ ਛੱਡ, ਰਿਸ਼ਤਾ ਕਰਨਾ ਹੋਊ ਤੇ ਕਰ ਦੇਣਗੇ, ਨਹੀਂ ਤੇ ਨਹੀਂ ਸਹੀ। ਤੇ ਉਹ ਮੇਰੀ ਗੱਲ ਸੁਣ, ਗੱਲ ਮੈਂ ਤੇਰੇ ਨਾਲ ਇਹ ਕਰਨੀ ਸੀ, ਚਾਰ ਕੁ ਪੈਲੀਆਂ ਮਿਲਣੀਆਂ ਆਪਣੇ ਲਾਗੇ ਠੇਕੇ ਤੇ, ਤੇ ਕਿੱਦਾਂ ਕਰੀਏ, ਲੈ ਲਈਏ ਕਿ ਰਹਿਣ ਦੀਏ?
ਲੱਲੋ ਕਿ ਜੇ ਮਿਲਣ ਗਿਆ ਵਾਂ ਤੇ।
ਵਧੀਆ ਗੱਲ ਵਾ।
ਉਹ ਮੈਨੂੰ ਤੇ ਇਹ ਆ ਵੀ ਲਵਲੀ ਵਾਲੀ ਪੈਲੀ ਵੀ ਸਾਡੇ ਕੋਲ ਹੀ ਰਹਿਣੀ ਆ।
ਹਾਂ, ਚੱਲ ਲਵਲੀ ਵਾਲੀ ਵੀ ਆਜੂਗੀ ਤੇ ਵਧੀਆ ਗੱਲ ਵਾ। ਤੇ ਤੁਸੀਂ ਦੋ ਪਿਓ ਪੁੱਤ ਜੇ, ਜਿੰਨਾ ਚਿਰ ਬਾਹਰ ਦਾ ਕੰਮ ਨਹੀਂ ਬਣਦਾ ਵਾਹੀ ਕਰਨੀ ਆ, ਕੋਈ ਗੱਲ ਨਹੀਂ, ਲੈ ਲਓ ਤੁਸੀਂ।
ਕਰਾਂ ਫਿਰ ਮੈਂ ਉਹਨਾਂ ਨਾਲ ਗੱਲ?
ਕਰ ਲਓ ਤੁਸੀਂ ਗੱਲ, ਕੰਮ ਤਾਂ ਕਰਨਾ ਹੀ ਹੁੰਦਾ ਵਾ, ਹੋਰ ਵਿਹਲਿਆਂ ਵੀ ਕੀ ਕਰਨਾ।
ਉਹ ਇਹੋ ਕੰਮ ਤੇ ਸਾਨੂੰ ਇਹੋ ਹੀ ਆ।
ਜਿਹੜੇ ਚਾਰ ਪੈਸੇ ਬਚਣਗੇ ਉਹ ਸਹੀ।
ਚੱਲ ਇਦਾਂ ਹੀ ਕਰ ਲੈਣਾ ਵਾ।
ਕਰ ਲਓ ਤੁਸੀਂ ਗੱਲ, ਕੋਈ ਗੱਲ ਨਹੀਂ।
ਮੇਰਾ ਇਰਾਦਾ ਤਾਂ ਠੇਕਾ ਇਹਨਾਂ ਨੂੰ ਹੁਣ ਦੇ ਦਿੰਦੇ ਆ ਤੇ ਅੱਧਾ ਫਿਰ ਜਦੋਂ।
ਇਹ ਗੱਲ ਉਹਨਾਂ ਨਾਲ ਕਰ ਲਿਓ, ਅਸੀਂ ਸਾਲ ਦਾ ਇਕੱਠਾ ਨਹੀਂ ਦਿਆ ਕਰਨਾ, ਅਸੀਂ ਕਣਕ ਦਾ ਕਣਕੋਂ ਦਿਆ ਕਰਾਂਗੇ ਤੇ ਝੋਨੇ ਦਾ ਝੋਨੇ ਦਿਆ ਕਰਾਂਗੇ। ਛੇ ਮਹੀਨੇ ਹੀ ਠੇਕਾ ਦਿਆ ਕਰਨਾ ਵਾ। ਇਹਦੇ ਨਾਲ ਬੰਦੇ ਦੀ ਜਾਨ ਤੰਗ ਨਹੀਂ ਹੁੰਦੀ, ਮਹਿਸੂਸ ਜਿਹਾ ਨਹੀਂ ਹੁੰਦਾ। ਤੇ ਜਦੋਂ ਇਕੱਠਾ ਸਾਲ ਦਾ ਦੇਣਾ ਪਵੇ ਨਾ, ਫੇਰ ਔਖੇ ਹੋਈਦਾ ਵਾ।
ਰਮਨ, ਮੈਂ ਗੱਲ ਕਰਕੇ ਵੇਖੂੰਗਾ, ਜੇ ਤੇ ਮੰਨ ਜਾਊਗਾ ਠੀਕ ਆ, ਨਹੀਂ ਤੇ ਫਿਰ ਪੂਰਾ ਦੇ ਦਾਂਗੇ, ਫਿਰ ਕਿਹੜੀ ਗੱਲ ਆ।
ਨਹੀਂ ਨਹੀਂ, ਸਾਰੇ ਲੋਕ ਇਦਾਂ ਹੀ ਦਿੰਦੇ ਆ। ਪਿੰਡ ਵੀਰ ਹੁਣੀ ਲੈਂਦੇ ਆ ਨਾ ਪੈਲੀ, ਉਹ ਵੀ ਇਦਾਂ ਹੀ ਕਰਦੇ ਆ,
ਚੱਲ ਕਰ ਲਾਂਗੇ, ਪੁੱਛ ਲੈਨੇ ਉਹਨੂੰ।
ਦੋ ਵਾਰਾਂ ਕਰਕੇ ਦਿੰਦੇ ਆ। ਚਲੋ ਕਰ ਲਓ ਤੁਸੀਂ ਵੀ ਪਤਾ, ਤੇ ਮੈਂ ਵੀ ਸਬਜ਼ੀ ਭਾਜੀ ਦਾ ਵੇਖ ਲਾਂ ਵੀ ਰਾਤ ਨੂੰ ਹੁਣ ਕੀ ਬਣਾਉਣਾ ਵਾ।
ਚੱਲ ਵੇਖ ਲੈ ਫਿਰ ਤੂੰ ਕਰ ਲੈ।
ਆਹੋ, ਇਹਨਾਂ ਵਾਲੀ ਤੋਂ ਹੀ ਹੱਦ ਹੋਈ ਆ। ਜੇ ਇਹਨਾਂ ਦੀ ਭੈਣ ਕਰਾਉਂਦੀ ਫੇਰ ਕਹਿਣਾ ਸੀ ਮੇਰੀ ਭੈਣ ਬੜਾ ਵਧੀਆ ਰਿਸ਼ਤਾ ਕਰਾਉਣ ਡਈ ਆ। ਜੇ ਮੇਰੀ ਭੈਣ ਹੁਣ ਦੱਸ ਪਾਉਣ ਡਈ ਆ, ਅਗਲੇ ਆਪਣੇ ਘਰ ਸਲਾਹ ਵਲਾਹ ਕਰਕੇ ਫੇਰ ਹੀ ਦੱਸਣਾ ਵਾ। ਅੱਜ ਚਾਰ ਕੁ ਦਿਨ ਹੀ ਹੋਏ, ਕਿੰਨੇ ਕੁ ਦਿਨ ਹੋ ਗਏ ਆ? ਕੋਈ ਗੱਲ ਨਹੀਂ, ਪੁੱਛ ਦੱਸ ਕਰਕੇ ਆਪੇ ਦੱਸ ਦੇਣਗੇ। ਨਾ ਇੱਕੋ ਗੱਲ ਹੀ ਫੜੀ ਆ, ਉਧਰ ਜਵਾਬ ਆ ਜਾਣਾ ਵਾ, ਤੇਰੀ ਭੈਣ ਨੇ ਮੈਨੂੰ ਪਤਾ ਬੇਇੱਜ਼ਤੀ ਕਰਾਉਣੀ ਆ। ਕਿਉਂ ਬੇਇੱਜ਼ਤੀ ਕਰਾਉਣੀ ਆ? ਪਰ ਇੱਕ ਗੱਲ ਵਾ, ਉਹਨੂੰ ਫੋਨ ਹੁਣ ਮੈਂ ਵੀ ਨਹੀਂ ਕਰਨਾ। ਉਹਦਾ ਫੋਨ ਆਊਗਾ ਨਾ ਫੇਰ ਗੱਲ ਕਰੂੰਗੀ। ਟੀਕੇ ਮੇਰਾ ਫੋਨ ਹੁਣ ਵੀ ਭੈਣ ਮੈਨੂੰ ਫੋਨ ਕਰਦੀ ਆ।
ਉਹ ਆਹੋ ਯਾਰ, ਗਏ ਸੀ ਰਿਸ਼ਤਾ ਵੇਖਣ, ਉਹ ਹੈ ਨਹੀਂ ਬਣੀ ਗੱਲ ਜੀ। ਉਹ ਇਦਾਂ ਹੀ ਕਹਤਾ, ਉਹਨਾਂ ਨਾਲ ਸਲਾਹ ਕਰਕੇ ਦੱਸਾਂਗੇ। ਚੱਲ ਕੋਈ ਗੱਲ ਨਹੀਂ, ਲੱਗ ਜੂਗਾ ਪਤਾ। ਕੋਈ ਨਹੀਂ, ਕਰੂੰਗਾ ਫੋਨ ਮੈਂ, ਆਊਗਾ ਫੋਨ ਕੋਈ ਤੇ ਦੱਸ ਦੂੰਗਾ। ਠੀਕ।
ਵੀ ਕਿਹਦਾ ਫੋਨ ਆਉਣ ਡਿਆ ਸੀਗਾ?
ਉਹ ਲੱਗ ਲਾਡੀ ਦਾ ਹੀ, ਮੁੰਡੇ ਦਾ ਹੀ।
ਕੀ ਆਂਦਾ?
ਉਹ ਹੀ ਪੁੱਛਣ ਡਿਆ ਵੀ ਰਿਸ਼ਤਾ ਵੇਖਣ ਗਏ, ਕੀ ਬਣਿਆ।
ਤੇ ਤੂੰ ਸਾਰਿਆਂ ਨੂੰ ਦੱਸਦਾ ਸੀ?
ਉਹ ਯਾਰ ਦੋਸਤਾਂ ਨੂੰ ਪਤਾ ਸੀ ਮੈਨੂੰ ਕਿ ਜਾਣਾ ਉਹਨੇ।
ਪਤਾ ਹੀ ਯਾਰਾਂ ਦੋਸਤਾਂ ਨੂੰ ਤੂੰ ਦੱਸਿਆ ਤੇ ਫੇਰ ਹੀ ਪਤਾ ਲੱਗਾ ਉਹਨਾਂ ਨੂੰ, ਪਤਾ ਕਿੱਥੋਂ ਲੱਗਣਾ ਸੀ?
ਉਹ ਜਾਣਾ ਹੀ ਦੱਸਣਾ ਹੀ ਪੈਣਾ ਸੀ ਫਿਰ।
ਜਾਂ ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦਾ ਫਿਰਨ ਡਿਆ ਵਾ।
ਤੇ ਤੇਰੀ ਮੰਮੀ ਜਿਹੜੀ ਘੱਟ ਕਰਾਈ ਆ, ਮਾਸੀ ਨੇ ਕਰਵਾਈ ਦਿੱਤੀ ਬੇਇੱਜ਼ਤੀ ਹੁਣ।
ਨਹੀਂ, ਮੈਂ ਭੂਆ ਨੂੰ ਦੱਸਿਆ ਤੇ ਪਿਓ ਪੁੱਤ ਬੜੇ ਔਖੇ ਹੋਏ ਉਹ ਵੀ ਤੂੰ ਸਾਰੇ ਵਾਰਾਂ ਪਾਤੀਆਂ, ਹੁਣ ਤੂੰ ਨੀ ਪਾਈਆਂ। ਯਾਰਾਂ ਦੋਸਤਾਂ ਨੂੰ ਦੱਸਿਆ ਤਾਂ ਉਹਨਾਂ ਪਿੰਡ ਵਿੱਚ ਰੌਲਾ ਨੀ ਪਾਉਣਾ।
ਉਹ ਨਹੀਂਆਂ ਪਾਇਆ ਕਿਸੇ ਨੇ ਵੀ ਰੌਲਾ, ਉਹ ਮੇਰੇ ਨਾਲ ਹੀ ਗੱਲ ਕਰਦੇ ਬਸ।
ਪਾਇਆ ਨੀ ਆ ਰੌਲਾ, ਤੇਰੇ ਨਾਲ ਹੀ ਕਰਦੇ ਗੱਲ। ਪਤਾ ਤੇ ਉਦੋਂ ਲੱਗਣਾ ਜਦੋਂ ਇੱਥੇ ਘਰ ਆਣ ਕੇ ਬੁੜੀਆਂ ਨੇ ਗੱਲਾਂ ਕੀਤੀਆਂ, ਭੈਣ ਤੇਰੇ ਮੁੰਡੇ ਦਾ ਰਿਸ਼ਤਾ ਹੋਇਆ ਨੀ ਅਜੇ, ਫੇਰ ਜਵਾਬ ਕੀ ਦਊਂਗੀ ਮੈਂ?
ਤੇ ਕਰਵਾਓ ਫਿਰ, ਕਰੋ। ਕੀਤਾ ਨਹੀਂ ਫੋਨ ਮਾਸੀ ਨੂੰ?
ਮੈਂ ਨੀ ਕਰਨਾ ਫੋਨ। ਤੇ ਪਿਓ ਪੁੱਤ ਬੜੇ ਔਖੇ ਹੋਣ ਡਏ ਵੀ ਪੈਲੀ ਕਰਕੇ ਕਰਨ ਡਈ ਆ।
ਕਰਨਾ ਨਹੀਂ ਫੋਨ।
ਮੈਂ ਨੀ ਕਰਨਾ, ਕੋਈ ਗੱਲ ਨੀ, ਜੇ ਆਊਗਾ ਤੇ ਕਰ ਲਾਂਗੇ, ਨਾ ਆਊ ਤੇ ਨਾ ਸਹੀ।
ਨਾ ਆਵੇ ਫਿਰ ਕੀ ਕਰਨਾ ਵਾ?
ਨਾ ਆਵੇ ਤੇ
ਤੁਹਾਨੂੰ ਮੈਂ ਪਹਿਲਾਂ ਕਿਹਾ ਸੀ, ਮਨਾ ਕਰ ਦੇਣਾ ਉਹਨਾਂ ਨੇ। ਮੈਂ ਤਾਂ ਪਹਿਲਾਂ ਕਿਹਾ ਸੀ ਤੁਹਾਨੂੰ।
ਤੇ ਜਦੋਂ ਮੈਂ ਤੈਨੂੰ ਵੜਦੀ ਹੁੰਦੀ ਹਾਂ ਵੀ ਅੰਦਰ ਬਹਿ, ਧੁੱਪ 'ਚ ਨਾ ਫਿਰ, ਦੋ ਏਸੀ ਲਵਾਏ ਕਾਹਦੇ ਲਈ ਲਵਾਏ ਆ ਜੇ ਆਰਾਮ ਨਾਲ ਬਹਿਣਾ ਨਹੀਂ ਅੰਦਰ ਤੇ?
ਮੈਂ ਹੁਣ ਮਾੜਾ ਮਾੜਾ ਤੇ ਘੁੰਮਣ ਜਾਣਾ ਹੁੰਦਾ ਵਾ।
ਆਹ ਬਹੁਤ ਘੁੰਮਣ ਜਾਣਾ ਹੁੰਦਾ ਇੰਨੀ ਗਰਮੀ ਦੇ ਵਿੱਚ, ਅੱਤ ਦੀ ਗਰਮੀ ਆ।
ਤੇ ਗਰਮੀ ਹੁਣ ਅੰਦਰ ਬਹਿ ਜਾਈਏ, ਉਹ ਜਮਾਂ ਏਸੀ ਵੀ ਨਹੀਂ ਚੰਗੇ ਹੁੰਦੇ।
ਤੇ ਬਹਿ ਨਹੀਂ, ਕੰਮ ਕਰਨ ਵਾਸਤੇ ਤਾਂ ਆਂਦਾ ਮੇਰੇ ਕੋ ਹੁੰਦਾ ਨਹੀਂ, ਮੇਰੇ ਕੋ ਹੁੰਦਾ ਨਹੀਂ, ਤੇ ਫਿਰਨ ਵਾਸਤੇ ਫਿਰਿਆ ਜਾਂਦਾ ਤੇਰੇ ਕੋ?
ਕੰਮ ਕਰਦਾ ਹੀ ਜਿੰਨਾ ਕੁ ਹੁੰਦਾ ਵਾ।
ਬਹੁਤ ਕੰਮ ਕਰਨ ਡਿਆ ਵਾ। ਉਹ ਪਿਓ ਤੇਰੇ ਨੇ ਠੇਕੇ ਤੇ ਪੈਲੀ ਲਈ ਆ, ਹੁਣ ਨਾਲ ਕੰਮ ਕਰਾਇਆ ਕਰ ਚੰਗਾ।
ਕਿੱਥੇ ਲੈ ਲਈ ਆ?
ਆਪਣੇ ਨਾਲ ਹੀ ਪਤਾ ਨਹੀਂ ਕਿਹਦੀ ਮਿਲਣ ਡਈ ਓ।
ਅੱਛਾ ਮਿਲਦੀ ਆ, ਉਹ ਕੋਈ ਗੱਲ ਨਹੀਂ ਲੈ ਲਾਂਗੇ, ਫਿਰ ਕੀ ਆ।
ਆਹ ਉਹਨਾਂ ਦੇ ਮੁੰਡੇ ਨੇ ਬਾਹਰ ਜਾਣਾ ਸੀ।
ਅੱਗੇ ਮੈਂ ਕਿਹੜਾ ਕੰਮ ਨਹੀਂ ਕਰਦਾ।
ਆ ਬਹੁਤ ਕੰਮ ਕਰਨ ਡਿਆ ਵਾ, ਸਾਰਾ ਦਿਨ ਤੇ ਫਿਰਨ ਤੋਂ ਵਿਹਲ ਨਹੀਂ ਮਿਲਦੀ, ਕੰਮ ਕਿਹੜੇ ਵੇਲੇ ਕਰਦਾ ਵਾ?
ਮੰਮੀ ਕਰਦਾ ਹੀ ਜਿੰਨਾ ਕੁ ਹੁੰਦਾ ਵਾ, ਦੱਸਿਆ ਤਾਂ ਹੈਗਾ ਤੁਹਾਨੂੰ ਮੈਂ।
ਕਦੀ ਫੋਨ ਫੜ ਲਿਆ, ਕਦੀ ਫਿਰ ਲਿਆ, ਬਸ ਇਹ ਦੋ ਕੰਮ ਹੀ ਆ ਤੇਰੇ ਕੋਲ, ਪੈਲੀ ਦਾ ਕੰਮ ਤੇ ਕੋਈ ਨਹੀਂ ਹੈਗਾ।
ਨੱਕੇ ਨੁੱਕੇ ਕੌਣ ਲਾਉਂਦਾ? ਮੈਂ ਹੁਣ ਲਾ ਕੇ ਆਉਣਾ ਵਾ।
ਆ ਚੰਗਾ ਬੱਸ ਕਰ, ਨੱਕੇ ਲਾਉਣਾ ਵਾ। ਬੇਇੱਜ਼ਤੀ ਤਾਂ ਅੱਗੇ ਤੂੰ ਮੇਰੀ ਕਰਵਾ ਹੀ ਦਿੱਤੀ ਰਿਸ਼ਤੇਦਾਰਾਂ ਦੇ ਵਿੱਚ।
ਨਹੀਂ ਮੈਂ ਕਰਵਾਈ ਆ?
ਕਿੰਨੇ ਕਰਵਾਈ ਹੋਰ?
ਰਿਸ਼ਤਾ ਤੁਹਾਡੇ ਕੋਲ ਨਹੀਂ ਹੋਇਆ ਤੇ ਬੇਇੱਜ਼ਤੀ ਮੈਂ ਕਰਵਾਤੀ ਆ।
ਆ ਮੇਰੇ ਕੋ ਨਹੀਂ ਹੋਇਆ ਰਿਸ਼ਤਾ।
ਜਾ ਹੋਗਾ ਬਸ, ਤੁਸੀਂ ਨਾ ਖਪੇ ਰਿਹਾ ਕਰੋ, ਜਦੋਂ ਮਰਜ਼ੀ ਵੇਖ ਲਓ।
ਪਿਓ ਪੁੱਤ ਇਹੋ ਕਸੂਰ ਮੇਰਾ ਹੀ ਕੱਢਿਆ ਕਰੋ, ਤੁਹਾਡੇ ਕੋਲ ਨਹੀਂ ਰਿਸ਼ਤਾ ਹੋਇਆ। ਲੈ ਭੈਣ ਦਾ ਫੋਨ ਆ ਹੀ ਗਿਆ ਵਾ, ਸੁਣਾ ਭਲਾ ਕੀ ਆਂਦੀ ਆ। ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਹਾਂ ਠੀਕ ਠਾਕ। ਕਰਨਾ ਮੈਂ ਕੀ ਆ, ਵਿਹਲੀ ਬੈਠੀ ਆ ਵਿਹੜੇ ਦੇ ਵਿੱਚ। ਤੇ ਮੰਗ ਲੂੰਗੀ ਮੁੰਡਾ, ਹਾਂ ਟੀਚਰਾਂ ਜੀਆਂ ਨਾ ਕਰ, ਜੇ ਤੇਰੇ ਨਾਲ ਇਦਾਂ ਹੋਈ ਹੁੰਦੀ ਤੈਨੂੰ ਲੱਗ ਪਤਾ ਜਾਂਦਾ। ਆਪ ਤਾਂ ਤੈਨੂੰ ਬੜੀਆਂ ਮਿਰਚਾਂ ਲੱਗਣੀਆਂ ਸੀ, ਮੈਨੂੰ ਵੇਖ ਗੱਲਾਂ ਕਰ ਕਰ ਕਿੱਡੇ ਸਵਾਦ ਲੈਣ ਡਈ ਆ। ਤੇ ਗੁੱਸਾ ਕਰਨਾ ਨੀਗਾ, ਪਿਓ ਪੁੱਤ ਮੇਰੇ ਦੁਆਲੇ ਹੋਣ ਡਏ ਆ ਵੀ ਤੇਰੀ ਭੈਣ ਨੇ ਬੇਇੱਜ਼ਤੀ ਕਰਾਤੀ ਆ। ਕੀ ਕਰਾਂ ਫਿਰ, ਤੇਰੇ ਗਲ ਹੀ ਪੈਣਾ। ਖੁਸ਼ਖਬਰੀ? ਨੀ ਕਾਹਦੀ ਖੁਸ਼ਖਬਰੀ ਆ, ਛੇਤੀ ਦੱਸ। ਅੱਛਾ ਨਾ ਹਾਂ ਕਰਤੀ ਆ, ਚੱਲ ਲੈ ਆ ਤੇ ਬੜਾ ਵਧੀਆ ਹੋਇਆ, ਮੇਰੇ ਸਾਹ 'ਚ ਸਾਹ ਆਇਆ ਈ ਓ, ਨਹੀਂ ਤੇ ਪਿਓ ਪੁੱਤ ਮੇਰੇ ਦਿਵਾਲੇ ਹੋਏ ਸੀ। ਆ ਤੇਰਾ ਫੋਨ ਆ ਗਿਆ ਵਾ, ਨਹੀਂ ਤੇ ਉਹਦੇ ਨਾਲ ਖਿਜਣ ਡਈ ਹਾਂ ਹੁਣੇ ਹੀ। ਅੱਛਾ ਹੁਣ ਮੈਨੂੰ ਦੱਸ ਕੀ ਆਂਦੇ ਸੀ ਫਿਰ? ਠੀਕ ਆ, ਪਿੰਡੋਂ ਪਤਾ ਕਰਕੇ ਗਏ ਫਿਰ? ਅੱਛਾ ਅੱਛਾ, ਤੇ ਕਹਿਣਾ ਸੀ ਮੈਂ ਕਿਹੜਾ ਝੂਠ ਬੋਲਿਆ, ਮੇਰਾ ਭਣੇਵਾਂ ਸੀ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਪੈਲੀ ਬੰਨਾ ਇੰਨਾ ਆਉਂਦਾ ਵਾ। ਫਿਰ ਮਾਂ ਮੰਨ ਗਈ ਕੁੜੀ ਦੀ? ਠੀਕ ਠੀਕ ਆ, ਚੱਲ ਮੇਰੀ ਸੁਣ ਲਾ ਗੱਲ, ਅਸੀਂ ਲੰਮੇ ਚੌੜੇ ਚੱਕਰਾਂ 'ਚ ਨੀ ਪੈਣਾ, ਅਸੀਂ ਵਿਆਹ ਕਰ ਲੈਣਾ ਛੇਤੀ। ਆਹੋ ਨਹੀਂ ਨਹੀਂ ਮੈਂ ਨੀ ਕਿਸੇ ਨੂੰ ਵੀ ਦੱਸਣਾ।
ਨਹੀਂ, ਬਾਅਦ ਚ ਵੇਖੀ ਜਾਊਗੀ, ਜੇ ਪਾਰਟੀ ਕਰਨੀ ਹੋਊ ਤਾਂ ਕਰ ਲਾਂਗੇ, ਨਾ ਕਰਨੀ ਹੋਊ ਤਾਂ ਨਾ ਸਹੀ। ਕੁੜੀ ਵਿਆਹ ਕੇ ਤਾਂ ਘਰ ਲਿਆਈਏ। ਅੱਜ ਕੱਲ ਤੇ ਲੋਕ ਪਾਣੀ ਮਾਰਨ ਵਾਲੇ ਬਥੇਰੇ ਆ। ਸਾਡੇ ਇੱਥੇ ਹੁਣ ਤੇਰਾ ਪਤਾ ਲੱਗ ਗਿਆ ਤਾਂ ਉਹਨਾਂ ਹੀ ਤੁਰ ਪੈਣਾ ਵਾ। ਪਤਾ ਤਾਂ ਤੈਨੂੰ ਹੈਗਾ ਅੱਜ ਕੱਲ ਦੂਜਿਆਂ ਨਾਲੋਂ ਆਪਣਿਆਂ ਨੂੰ ਜ਼ਿਆਦਾ ਦੁੱਖ ਹੁੰਦਾ। ਆਹੋ, ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਭਾਜੀ ਨਾਲ ਗੱਲ ਕਰਦੀ ਆ ਤੇ ਆਪਾਂ ਵਿਆਹ ਦੀ ਤਰੀਕ ਪੱਕੀ ਕਰ ਲੈਨੇ ਆ। ਠਾਕਾ ਠੂਕਾ ਛੱਡ ਹੁਣ, ਵੇਖਾ ਵਿਖਾਈ ਤਾਂ ਹੋ ਗਈ ਆ। ਹਾਂ, ਆ ਕੋਈ ਨੀ ਕੋਈ ਨੀ, ਚੇਤਾ ਮੈਨੂੰ ਤੇਰੀ ਚੂੜੀ ਦਾ ਪਾ ਦੂੰਗੀ। ਨਹੀਂ ਨਹੀਂ, ਜਦੋਂ ਕੱਪੜੇ ਬਣਾਉਣੇ ਤੈਨੂੰ ਸੱਦੂੰਗੀ, ਸੱਦਣਾ ਕਿਉਂ ਨਹੀਂ? ਲੱਲੀ ਆਪਣੀ ਮਰਜ਼ੀ ਨਾਲ ਜਿੱਦਾਂ ਦੇ ਲੈਣੇ ਹੋਣਗੇ। ਚੱਲ ਕੋਈ ਨੀ, ਉਹਨਾਂ ਨਾਲ ਗੱਲ ਕਰ ਲਈ ਵੀ ਕਿੱਦਾਂ ਵਾ। ਮੈਂ ਤਾਂ ਨੀ ਚੁੰਨੀ ਚੜਾਵਾ ਹੀ ਕਰ ਲੋ। ਵੇਖ ਭੈਣ, ਤੈਨੂੰ ਇੱਕ ਗੱਲ ਦੱਸਦੀ ਆ, ਲੋਕਾਂ ਨੇ ਖਾ ਪੀ ਕੇ ਘਰਾਂ ਨੂੰ ਚਲ ਜਾਣਾ। ਕਿਸੇ ਨੇ ਕਹਿਣਾ ਲੂਣ ਵੱਧ ਹੀ, ਕਿਸੇ ਨੇ ਕਹਿਣਾ ਘੱਟ ਹੀ, ਕਿਸੇ ਨੇ ਕਹਿਣਾ ਤੇਲ ਵੱਧ ਹੀ। ਅੱਜ ਤੱਕ ਦੁਨੀਆ ਵੀ ਸਾਦੀ ਗਈ ਆ। ਦਾਤੀ ਨੂੰ ਇੱਕ ਪਾਸੇ ਦੰਦੇ ਆ ਤੇ ਦੁਨੀਆ ਨੂੰ ਦੋਹੀਂ ਪਾਸੇ ਆ। ਮੈਂ ਤੇ ਇਸੇ ਗੱਲ ਵਿੱਚ ਰਜ਼ਾ ਮੰਨਦੀ ਓ ਵੀ ਆਪਣੇ ਘਰ ਦੇ ਜੀ ਜਾਵਾਂਗੇ, ਫੇਰ ਇਹ ਕਰਕੇ ਤੇ ਕੁੜੀ ਆਪਣੇ ਘਰ ਲਿਆਵਾਂਗੇ, ਗਾੜੀ ਪਾਲਟੀ ਵੇਖੀ ਜਾਊਗੀ। ਨੀ ਚੱਲ, ਅਸੀਂ ਕਿਹੜੀਆਂ ਗੱਲਾਂ ਵਿੱਚ ਪੈ ਗਈਆਂ। ਮੈਂ ਖੁਸ਼ਖਬਰੀ ਤੇਰੇ ਭਾਜੀ ਨੂੰ ਤੇ ਜਾ ਕੇ ਦਵਾਂ ਜਿਹੜਾ ਮੇਰੇ ਦਿਵਾਲੇ ਹੋਇਆ ਸੀ। ਮੈਂ ਤੈਨੂੰ ਰਾਤ ਨੂੰ ਫੋਨ ਕਰੂੰਗੀ ਹੁਣ। ਚੰਗਾ, ਓਕੇ। ਲੈ ਆ ਤੇ ਨਾ ਮੇਰੀ ਰਹਿ ਰਹਿ ਗਈ ਓ, ਨਹੀਂ ਤੇ ਇਹ ਵੀ ਗੱਲਾਂ ਕਰਨ ਦੇ ਸੀ, ਮੇਰੀ ਨਨਾਣ ਨੇ ਵੀ ਗੱਲਾਂ ਕਰਨੀਆਂ ਸੀ। ਲੱਭ ਲੈ ਭਾਬੀ ਪੰਜ ਕਿੱਲੇ, ਲੈ ਹੁਣ ਲੱਗੀ ਉਹ ਗੱਲ।
ਡੈਡ ਜੀ, ਮੰਮੀ ਕਹਿੰਦੇ ਪੈਲੀ ਮਿਲਦੀ, ਕਿੱਥੇ ਮਿਲਦੀ ਆ?
ਉਹ ਯਾਰ ਵਿੱਕੀ ਹੁਣੀ ਦੇਣ ਡੇ ਆ।
ਅੱਛਾ ਅੱਛਾ। ਕਿੰਨੀ?
ਓਏ ਉਹ ਕਹਿ ਹੈ ਚਾਰ ਪੈਲੀਆਂ।
ਠੀਕ ਹੈ, ਲੈ ਲੈਂਦੇ, ਕੋਈ ਗੱਲ ਨਹੀਂ।
ਤੇ ਮੈਂ ਸੋਚਿਆ ਵੀ ਕੀ ਕਰਨਾ ਵਿਹਲਿਆਂ,
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਣੀ ਵੀ ਉਹਨੇ ਹੀ ਆ, ਉਹ ਵੀ ਵਾਲਾਂਗੇ ਨਾਲ।
ਨਾਲੇ ਇੱਕ ਲਵਲੀ ਦੀ ਹੋਣੇ ਦੋ ਪੈਲੀਆਂ।
ਇਹ ਪਤਾ ਨਹੀਂ ਦਿੰਦਾ ਸਾਨੂੰ ਕਿ ਨਹੀਂ ਦਿੰਦਾ।
ਉਹ ਦੇ ਦਊਗਾ, ਜਦੋਂ ਪਹਿਲੋਂ ਢੇਰੀ ਢਾਹ ਕੇ ਬਹਿਣਾ ਵੀ ਉਹਨੇ ਦੇਣੀ ਆ ਕਿ ਨਹੀਂ ਦੇਣੀ, ਤੇ ਫਿਰ ਕੀ ਬਣਨਾ ਵਾ।
ਡੈਡੀ ਬੁਲਾ ਕੇ ਤੇ ਗਿਆ ਨਹੀਂ ਸਾਨੂੰ ਉਹ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਆਪ ਹੀ ਫੋਨ ਕਰ ਦੇਣਾ ਵਾ।
ਅੱਜ ਤੱਕ ਤੇ ਫੋਨ ਕੀਤਾ ਨੂੰ ਦਸ ਦਿਨ ਹੋ ਗਏ ਗਏ ਨੂੰ ਮੇਰੇ ਨਾਲ ਉਹਨੂੰ। ਇੱਕ ਵਾਰੀ ਜਾ ਕੇ ਦੱਸਿਆ ਨਹੀਂ ਮੈਂ ਪਹੁੰਚ ਗਿਆ ਜਾਂ ਨਹੀਂ।
ਤੂੰ ਵੀ ਪੁੱਤ ਉਹਦਾ ਬੜਾ ਚੇਲਾ ਬਣਿਆ ਸੀ, ਚੰਗਾ ਰਿਹਾ ਹੁਣ।
ਡੈਡੀ ਮੈਂ ਤਾਂ ਕਰਦਾ ਰਿਹਾ ਵੀ ਉਹਦੇ ਮੰਮੀ ਡੈਡੀ ਹੈ ਨਹੀਂ ਆ, ਮੈਨੂੰ ਥੋੜ੍ਹੀ ਪਤਾ ਇਹ ਕੰਮ ਕਰਨਾ ਉਹਨੇ।
ਮੰਮੀ ਡੈਡੀ ਹੈ ਨਹੀਂ, ਅਗਲੇ ਨੇ ਜਾਣ ਲੱਗੇ ਨੇ ਤੈਨੂੰ ਕੁਆਇਆ ਤੱਕ ਨਹੀਂ।
ਇਹ ਉਹਦੀ ਸੋਚ ਵਾ, ਮੇਰੀ ਥੋੜ੍ਹੀ ਆ। ਇਹ ਉਹਦੀ ਸੋਚ ਵਾ, ਨਹੀਂ ਗਵਾਇਆ ਉਹਨੇ, ਮੈਂ ਤੇ ਕਰਦਾ ਰਹਿਣਾ ਉਹਦੇ ਨਾਲ।
ਉਹ ਚੁੱਪ ਕਰ ਜਾ, ਜਿੱਦਣ ਉਹ ਹਟ ਜਾਂਦਾ ਹੁੰਦਾ ਵਾ।
ਲੈ ਤੁਸੀਂ ਇੱਥੇ ਬੈਠੇ ਜੇ?
ਓਏ ਉਹ ਪੈਲੀ ਦੀ ਡੇ ਗੱਲਬਾਤ ਕਰਨ।
ਮੈਂ ਸਾਰੇ ਤੁਹਾਨੂੰ ਵੇਂਦੀ ਆਈ ਆ।
ਕੰਮ ਹੀ ਕੋਈ?
ਕੰਮ ਹੀ ਕੰਮ ਹੀ ਆਈ ਤੁਹਾਡੇ ਵੱਲ। ਦੱਸਾਂ ਤੁਹਾਨੂੰ ਮੈਂ ਕੀ, ਭੈਣ ਦਾ ਫੋਨ ਆਇਆ ਸੀ ਤੇ ਉਹਨੇ ਜਵਾਬ ਦੇ ਦਿੱਤਾ ਵਾ, ਆਂਦੀ ਉਹ ਨਹੀਂ ਮੰਨਣੀ ਮੁੰਡੇ ਕੁੜੀ ਵਾਲੇ। ਆਂਦੇ ਵੀ
ਤੈਨੂੰ ਮੈਂ ਕਿਹਾ ਸੀ ਨਾ
ਚੱਲ ਕੋਈ ਗੱਲ ਨਹੀਂ, ਉੱਥੇ ਬੇਇੱਜ਼ਤੀ ਕਾਹਦੀ ਆ?
ਬੇਇੱਜ਼ਤੀ ਕਰਾ ਕੇ ਰੱਖਤੀ ਆ।
ਉੱਥੇ ਨਹੀਂ ਹੋਇਆ ਤਾਂ ਹੋਰ ਕਿਤੇ ਹੋ ਜਾਊਗਾ।
ਇਹਨੇ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਦੱਸ ਛੱਡਿਆ ਵਾ।
ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਲੋਕਾਂ ਦੇ ਹੁੰਦੇ ਆ।
ਫੇਰ ਕੀ ਹੋ ਗਿਆ ਵਾ?
ਮੈਂ ਤਾਂ ਇਹ ਕਹਿਣਾ ਮੰਮੀ ਨੂੰ ਕਿ ਮੇਰੀ ਵੀ ਬੇਇੱਜ਼ਤੀ ਹੋ ਗਈ ਹੈ।
ਉਹ ਲੋਕਾਂ ਦੇ ਤਾਂ ਠਾਕੇ ਲੱਗੇ ਛੁੱਟ ਜਾਂਦੇ ਆ, ਤੇ ਫਿਰ ਕੀ ਹੋਇਆ ਵਾ?
ਰੌਲਾ ਨਹੀਂ ਨਾ ਪਾਈਦਾ ਫਿਰ।
ਉਹ ਲੋਕਾਂ ਨੇ ਕਹਿਣਾ ਵੀ ਇੰਨੀਆਂ ਗੱਲਾਂ ਕਰਦੇ ਸੀ, ਮੁੰਡਾ ਮੰਗਣ ਗਏ ਤੇ ਕੁੜੀ ਵਾਲਿਆਂ ਜਵਾਬ ਦੇ ਦਿੱਤਾ, ਤੇ ਕੀ ਪੱਲੇ ਰਹੂਗਾ ਸਾਡੇ?
ਐਵੇਂ ਨਾ ਕਾਲੇ ਪਈ ਜਾਓ, ਗਾੜੀ ਵੀ ਰਮਨ ਆ ਤਾਂ ਉਹਦੀ ਭੈਣ ਵਾ। ਹਾਂ ਹੋ ਗਈ ਆ, ਕਿਤੇ ਵਿਆਹ ਦੀਆਂ ਤਿਆਰੀਆਂ ਕਰੋ ਤੁਸੀਂ।
ਕੋਲੋਂ ਤੇ ਨਹੀਂ ਲਾਈ ਜਾਣ ਡਈ?
ਲੈ ਦੱਸ, ਆ ਵੇਖ ਲਓ ਫੋਨ ਆਇਆ ਹੁਣੇ ਹੀ।
ਕੀ ਕਹਿੰਦੀ ਹੈ ਭੈਣ ਤੇਰੀ?
ਭੈਣ ਕਹਿੰਦੀ ਆ ਵੀ ਵਿਆਹ ਦੀਆਂ ਤਿਆਰੀਆਂ ਕਰੋ, ਉਹ ਮੰਨ ਗਏ ਆ।
ਮੈਨੂੰ ਤੇ ਨਹੀਂ ਉਹ ਰਮਨ ਯਕੀਨ ਆਉਂਦਾ ਤੇਰੀ ਭੈਣ ਤੇ, ਕਿਤੇ ਕੋਲੋਂ ਲਾ ਲਾ ਕਹੀ ਨਹੀਂ ਆ।
ਹਾਏ ਹਾਏ, ਅਜੇ ਵੀ ਯਕੀਨ ਨਹੀਂ ਆਉਂਦਾ।
ਡੈਡੀ ਸੱਚ ਹੀ ਬੋਲਣ ਡੇ ਮੰਮੀ, ਉਹਨਾਂ ਦੀ ਗੱਲਾਂ ਤੋਂ ਨੀ ਲੱਗਣਾ ਤੁਹਾਨੂੰ।
ਤੁਸੀਂ ਵਿਆਹ ਦੀ ਤਿਆਰੀ ਕਰੋ ਤੇ ਮੈਂ ਤੁਹਾਡੇ ਨਾਲ ਪਿਓ ਪੁੱਤਾਂ ਨਾਲ ਇੱਕ ਸਲਾਹ ਹੋਰ ਕਰਨੀ ਸੀ। ਮੇਰਾ ਇਰਾਦਾ ਵਾ ਵੀ ਲੰਮੇ ਚੱਕਰਾਂ ਵਿੱਚ ਨਾ ਹੀ ਪਈਏ ਆਪਾਂ। ਠਾਕਾ ਠੂਕਾ ਕਾਹਦਾ ਲਾਉਣਾ ਵਾ? ਸਿੱਧੀ ਵਿਆਹ ਦੀ ਤਰੀਕ ਰੱਖੀਏ ਤੇ ਕੁੜੀ ਵਿਆਹ ਕੇ ਆਪਣੇ ਘਰ ਲਿਆਈਏ।
ਉਹ ਮੈਨੂੰ ਤੇ ਇੰਨਾ ਬੜਾ ਵਾ ਵੀ ਜਿਹੜਾ ਉਹਨਾਂ ਨੇ ਹਾਂ ਕਰਤੀ ਆ, ਤੂੰ ਠਾਕੇ ਦੀ ਗੱਲ ਕਰਨ ਡਈ, ਮੈਂ ਕਹਿੰਦਾ ਵੀ ਸਿੱਧਾ ਗੁਰਦੁਆਰੇ ਦਾ ਪ੍ਰੋਗਰਾਮ ਰੱਖੀਏ।
ਗੁਰਦੁਆਰੇ ਦਾ ਪ੍ਰੋਗਰਾਮ ਰੱਖ ਕੇ ਨਾ ਲਾਵਾਂ ਕਰਕੇ ਘਰ ਲੈ ਆਈਏ। ਪਾਰਟੀ ਕਰਨੀ ਹੋਊ ਤਾਂ ਕਰ ਲਿਓ, ਨਾ ਕਰਨੀ ਹੋਊ ਤਾਂ ਨਾ।
ਮੰਮੀ ਮੈਂ ਵਿਆਹ ਕਰਨਾ ਵਾ, ਕੱਲਾ ਕੱਲਾ ਮੈਂ ਹੈਗਾ ਵਾ।
ਵੇ ਚੁੱਪ ਕਰ, ਤੂੰ ਵਿਆਹ ਕਰਨਾ ਵਾ, ਮਹਾ ਹਾਂ ਹੋਈ ਆ ਤੇ ਫੇਰ ਉਹ ਜਵਾਬ ਦੇ ਦੇਣਗੇ।
ਉਹ ਇੰਨੇ ਪੈਸੇ ਜੋੜਦੇ ਰਹੇ, ਕਦੇ ਲਈ ਜੋੜਦੇ ਰਹੇ ਆ?
ਤੇ ਬਾਅਦ ਵਿੱਚ ਕਰ ਲਾਂਗੇ ਪ੍ਰੋਗਰਾਮ, ਵਧੀਆ ਕਰ ਲਾਂਗੇ। ਸ਼ਰੀਕੇ ਦਾ ਪਤਾ ਤਾਂ ਤੈਨੂੰ ਹੈਗਾ ਵਾ, ਉਹਨਾਂ ਤੋਂ ਉਸੇ ਵੇਲੇ ਉੱਥੇ ਪਹੁੰਚ ਜਾਣਾ ਵਾ ਵੀ ਆਹ ਗੱਲ ਏਦਾਂ ਨਹੀਂ ਤਾਂ ਏਦਾਂ ਵਾ।
ਔਰ ਰਮਨ ਜਦੋਂ ਅਸੀਂ ਵਿਆਹ ਕੇ ਘਰ ਆ ਗਏ ਤੇ ਫੇਰ ਕਿੱਧਰ ਨੂੰ ਚੱਲ ਜਾਣਗੇ ਉਹ?
ਹਾਂ ਗੱਲਾਂ ਨਾ ਕਰੋ, ਕਿਸੇ ਨੂੰ ਨਾ ਦੱਸੋ, ਚੁੱਪ ਕਰਕੇ ਦਿਨ ਵਾਰ ਰੱਖੋ ਤਾਂ ਆਪਣੇ ਘਰ ਦੇ ਜੀ ਜਾਈਏ ਤੇ ਵਿਆਹ ਕੇ ਤੇ ਕੁੜੀ ਲੈ ਆਈਏ। ਵੱਡੀ ਗੱਲ ਆਪਣੀ ਭੈਣ ਨੂੰ ਕਹਿਣਾ ਤਾਂ ਕਹਿ ਲਓ, ਫੇਰ ਨਾ ਕਿਹੋ ਵੀ ਉਹਨੂੰ ਨੀ ਕਹਿਣ ਦਿੱਤਾ।
ਮੈਂ ਤਾਂ ਕਹਿੰਦਾ ਰਹਿਣ ਦਈਏ ਉਹਨੂੰ।
ਵੇਖ ਲਓ ਤੁਹਾਡੀ ਮਰਜ਼ੀ ਆ, ਮੇਰੇ ਸਿਰ ਤੇ ਗੱਲ ਨਾ ਕੱਲ ਨੂੰ ਕੋਈ ਆਵੇ।
ਚਾਬੀ ਕੋਲ ਹੀ ਆ ਨਾ?
ਹਾਂਜੀ।
ਆ ਜਾਓ। ਇੱਕ ਕੰਮ ਕਰੋ ਹਾਂ, ਤੁਸੀਂ ਚਲੋ ਅੰਦਰ, ਚਾਹ ਪਾਣੀ ਬਣਾਓ ਤੇ ਮੈਂ ਨਾ ਪੈਲੀ ਵੱਲੋਂ ਫੇਰਾ ਮਾਰ ਹੀ ਆਵਾਂ।
ਹਾਂਜੀ। ਅੱਛਾ,
ਮੁੜ ਕੇ ਹਨੇਰਾ ਹੋ ਜਾਣਾ ਵਾ ਤੇ ਫੇਰ ਲੇਟ ਹੋ ਜਾਣਾ ਕੰਮ।
ਚਲੋ ਮਾਰ ਆਓ ਫਿਰ।
ਤੁਸੀਂ ਆ ਗੇਟ ਬੰਦ ਕਰ ਲਓ, ਮੈਂ ਆ ਗਿਆ ਹੋ ਕੇ।
ਚਲੋ ਤੁਸੀਂ ਫਿਰ ਹੋ ਆਓ। ਠੀਕ।
ਲੈ ਜੋਤ ਆਈ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਪੁੱਤ?
ਹਾਂਜੀ ਵਧੀਆ, ਹੋਰ ਤੁਸੀਂ ਸੁਣਾਓ?
ਹਾਂ ਅਸੀਂ ਵੀ ਠੀਕ ਠਾਕ, ਹੋਰ ਸੁਣਾ ਪਰਿਵਾਰ ਦਾ ਕੀ ਹਾਲ ਆ?
ਹਾਂਜੀ ਠੀਕ ਠਾਕ ਨੇ ਸਾਰੇ।
ਅੱਛਾ ਅੱਛਾ, ਹੁਣੇ ਆਏ ਜੇ? ਜੇ ਆ ਜਾਓ ਫਿਰ ਉਧਰ ਚੱਲਦੇ ਆ ਆਪਾਂ।
ਹਾਂਜੀ ਆਏ। ਨਹੀਂ ਨਹੀਂ ਤਾਈ ਜੀ, ਆਓ ਬੈਠਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ। ਚਲੋ ਆ ਜਾਓ, ਆ ਜਾਓ ਤਾਈ ਜੀ।
ਪਾਣੀ ਲਿਆਵਾਂ ਮੈਂ ਤੁਹਾਡੇ ਵਾਸਤੇ?
ਨਹੀਂ ਨਹੀਂ, ਮੈਂ ਹੁਣੇ ਹੀ ਚਾਹ ਪੀ ਕੇ ਆਈ ਆ। ਤੂੰ ਸੁਣਾ, ਤੇਰਾ ਸੱਸ ਸਹੁਰਾ ਠੀਕ ਠਾਕ ਆ?
ਅੱਛਾ। ਹਾਂਜੀ, ਸਾਰੇ ਵਧੀਆ, ਠੀਕ ਠਾਕ ਨੇ।
ਅੱਛਾ ਅੱਛਾ।
ਹਾਂ, ਹੋਰ ਵੀਰ ਜੀ ਹੁਣੀ ਠੀਕ ਠਾਕ ਨੇ ਨਾ?
ਹਾਂ, ਠੀਕ ਠਾਕ ਆ। ਜੋਤ, ਲਵਲੀ ਨੇ ਤਾਂ ਜਾਣ ਲੱਗਿਆਂ ਦੱਸਿਆ ਹੀ ਨਹੀਂ।
ਉਹ ਤਾਈ ਜੀ, ਦੱਸਣਾ ਦੱਸਣਾ ਕੀ ਆ, ਐਦਾਂ ਹੀ ਨਾ ਪਹਿਲਾਂ ਕਾਹਲੀ ਕਾਹਲੀ ਚ ਕੰਮ ਇਹ ਹੀ ਵੀ ਕਿਸੇ ਵੱਡੇ ਦੇਸ਼ ਦਾ ਬਣਾਈਏ, ਤੇ ਬਾਅਦ ਚ ਫਿਰ ਪਤਾ ਲੱਗਾ ਵੀ ਪੈਸੇ ਬੜੇ ਲੱਗਦੇ ਆ।
ਹਾਂ।
ਤੁਹਾਨੂੰ ਵੀ ਪਤਾ ਵਾ ਵੀ ਪੈਸਿਆਂ ਹੱਥੋਂ ਤੇ ਅਸੀਂ ਪਹਿਲਾਂ ਹੀ ਬੜੇ ਦੁਖੀ ਹਾਂ, ਪੈਸਿਆਂ ਕਰਕੇ ਤੇ ਅਸੀਂ ਘਰ ਨਹੀਂ ਪਾਇਆ ਵੀ ਕਿੱਥੋਂ ਲੈਣੇ ਆ, ਵਿਆਜ ਸਾਰੀ ਉਮਰ ਨਹੀਂ ਲੱਥਦਾ।
ਹੂੰ।
ਤੇ ਮੁੜ ਕੇ ਫਿਰ ਫੁੱਫੜ ਜੀ ਕਹਿੰਦੇ ਵੀ ਅਸੀਂ ਕਿਸੇ ਛੋਟੀ ਕੰਟਰੀ ਦਾ ਬਣਾ ਲੈਨੇ ਆ ਤੇ ਬਾਅਦ ਚ ਫਿਰ ਲਵਾ ਲਾਂਗੇ ਵੱਡੀ ਕੰਟਰੀ ਦਾ ਵੀਜ਼ਾ। ਤੇ ਉਹ ਫਿਰ ਤਾਂ ਕਰਕੇ ਨਾ ਸਾਰੇ ਕੰਮ ਕਾਹਲੀ ਕਾਹਲੀ ਚ ਹੋ ਗਏ।
ਚੱਲ ਕੋਈ ਨਹੀਂ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਚਲ ਗਿਆ ਵਾ ਤੇ ਘਰ ਬਾਰ ਵਧੀਆ ਬਣ ਜਾਊਗਾ।
ਆਹੋ ਤਾਈ ਜੀ, ਤੁਹਾਨੂੰ ਵੀ ਪਤਾ ਹੀ ਆ, ਮੰਮੀ ਡੈਡੀ ਤੋਂ ਬਾਅਦ ਵੀਰ ਜੀ ਹੁਣਾਂ ਦੇ ਸਿਰ ਤੇ ਬੜੀ ਵੱਡੀ ਜ਼ਿੰਮੇਵਾਰੀ ਸੀ। ਪਹਿਲਾਂ ਮੇਰਾ ਵਿਆਹ ਕੀਤਾ ਤੇ ਫਿਰ ਮੈਨੂੰ ਇਹ ਫਿਕਰ ਰਹਿੰਦੀ ਸੀ ਵੀ ਉਹ ਕਦੋਂ ਸੈਟਲ ਹੋਣਗੇ ਆਪਣੇ ਕੰਮ ਤੇ। ਚਲੋ ਇਹ ਆ ਵੀ ਹੁਣ ਵਿਚਾਰੇ ਗਏ ਆ, ਆਪਣਾ ਥੋੜਾ ਕਰਨ ਬਹੁਤਾ ਕਰਨ, ਫਿਕਰ ਤੇ ਮੁੱਕ ਜੂਗੀ।
ਚੱਲ ਪੁੱਤ, ਜਿਹੜੇ ਜੀ ਚਲ ਜਾਂਦੇ ਆ ਨਾ, ਉਹੀ ਹੀ ਵਾਪਸ ਨਹੀਂ ਆਉਂਦੇ, ਬਾਕੀ ਤਾਂ ਸਾਰੇ ਕੰਮ ਹੁੰਦੇ ਹੀ ਰਹਿੰਦੇ ਆ।
ਹਾਂਜੀ, ਉਹ ਤੇ ਹੈਗਾ ਹੀ ਆ, ਪਰ ਸਾਨੂੰ ਤੇ ਮਾਂ ਪਿਓ ਦੀ ਕਮੀ ਰੜਕਦੀ ਆ ਨਾ ਤਾਈ ਜੀ।
ਚੱਲ ਕੋਈ ਗੱਲ ਨਹੀਂ ਪੁੱਤ, ਮਾਂ ਪਿਓ ਦੀ ਕਮੀ ਕਿਉਂ ਆਉਣ ਦੇਣੀ ਅਸੀਂ? ਨਾਲੇ ਨਾ ਮੈਂ ਤੇ ਤੈਨੂੰ ਸ਼ਦੈਣੇ ਗੱਲ ਦੱਸਣੀ ਸੀ ਇੱਕ, ਤੇਰੇ ਨਾ ਵੀਰ ਦਲਜੀਤ ਦਾ ਵੀ ਰਿਸ਼ਤਾ ਹੋ ਗਿਆ ਵਾ।
ਅੱਛਾ, ਚਲੋ ਵਧੀਆ ਗੱਲ ਹੈ ਫਿਰ ਤੇ, ਤੁਹਾਨੂੰ ਵਧਾਈ ਹੋਵੇ।
ਆਹੋ। ਆ ਨਾ ਥੋੜੇ ਦਿਨ ਹੀ ਹੋਏ ਆ, ਤੁਹਾਨੂੰ ਵਧਾਈ ਕਿ ਭੈਣ ਨੂੰ ਵਧਾਈ ਜ਼ਿਆਦਾ।
ਅੱਛਾ।
ਥੋੜੇ ਦਿਨ ਹੀ ਹੋਏ ਆ, ਕੁੜੀ ਨੂੰ ਆਉਂਦੇ ਹੀ ਉਹ ਪੰਜ ਛੇ ਕਿੱਲੇ, ਉਹਦੇ ਨਾਲ ਪੈਲੀ ਆ, ਭੈਣ ਭਰਾ ਕੋਈ ਨਹੀਂ ਹੈਗਾ।
ਅੱਛਾ।
ਤੇ ਉਹ ਤਾਂ ਸਾਡੇ ਪਿੱਛੇ ਹੀ ਪਏ ਸੀ, ਆਂਦੇ ਵੀ ਵੈਸ਼ਨੂੰ ਮੁੰਡਾ ਲੱਭਣ ਡਏ ਆ ਤੇ ਤੁਹਾਡਾ ਮੁੰਡਾ ਵੈਸ਼ਨੂੰ ਆ ਤੇ ਪਰਿਵਾਰ ਵੀ ਵਧੀਆ ਵਾ, ਚੱਲ ਜ਼ਮੀਨ ਭਾਂਡਾ ਵੀ ਹੈਗਾ ਵਾ ਖੁੱਲਾ। ਤੇ ਮੈਂ ਹਾਂ ਤੇ ਨਹੀਂ ਹਾਂ ਮੰਨਦੀ, ਮੈਂ ਹਾਂ ਛੱਡੋ ਪਰਾਂ, ਕੋਈ ਭਰਾ ਵਾਲਾ ਲੱਭਦੇ ਆ, ਕੱਲ ਨੂੰ ਇਹ ਵੀ ਸਹੁਰੇ ਜਾ ਕੇ ਵਿਆਹ ਕਰੂਗਾ।
ਆਹੋ।
ਪਰ ਜਿੱਦਾਂ ਉਹ ਸੰਜੋਗ ਹੁੰਦੇ ਆ।
ਉਹ ਨਹੀਂ ਨਹੀਂ ਤਾਈ ਜੀ, ਐਵੇਂ ਢਿੱਲ ਨਾ ਕਰਿਓ। ਕਿਸੇ ਵੇਲੇ ਕੋਈ ਚੰਗਾ ਰਿਸ਼ਤਾ ਜਦੋਂ ਠੁਕਰਾ ਦਈਏ ਨਾ, ਤੇ ਬਾਅਦ ਚ ਚੰਗੇ ਰਿਸ਼ਤੇ ਨਹੀਂ ਮਿਲਦੇ ਹੁੰਦੇ।
ਜੋਤ, ਤੈਨੂੰ ਮੈਂ ਕੀ ਦੱਸਾਂ, ਅਸੀਂ ਤਾਂ ਢਿੱਲੇ ਹੀ ਪਏ ਹਾਂ।
ਅੱਛਾ।
ਕੁੜੀ ਵਾਲੇ ਹੀ ਕਾਹਲੀ ਵਗ ਗਏ, ਕਹਿੰਦੇ ਸੀਗੇ ਵੀ ਘਰ ਪਰਿਵਾਰ ਨਹੀਂ ਚੰਗੇ ਲੱਭਦੇ, ਨਾਲੇ ਖਾਨਦਾਨੀ ਬੰਦੇ ਕਿੱਥੋਂ ਲੱਭਦੇ ਆ। ਉਹਨਾਂ ਨੇ ਵੀ ਪਿੰਡ ਵਿੱਚੋਂ ਪਤਾ ਕੀਤਾ ਤੇ ਆਂਦੇ ਸੀਗੇ ਵੀ ਮੁੰਡਾ ਸਾਨੂੰ ਪਸੰਦ ਵਾ, ਬਾਹਰੋਂ ਬਾਹਰ ਕਿਤੇ ਵੇਖ ਲਿਆ। ਤੇ ਅਸੀਂ ਫਿਰ ਕਿਹਾ ਵੀ ਚੱਲ ਕਰਨਾ ਤੇ ਹੈਗਾ ਹੀ ਆ, ਜੇ ਇੰਨੀ ਹੁਣ ਜਿੱਦ ਕਰਨ ਡਏ ਆ ਤੇ ਚੱਲ ਕਰ ਲੈਨੇ ਆ।
ਹੂੰ। ਚੰਗਾ ਹੋ ਗਿਆ ਤਾਈ ਜੀ, ਮੈਂ ਤੇ ਤੁਹਾਨੂੰ ਆਪ ਕਹਿੰਨੀ ਆ ਵੀ ਜਿਹੜਾ ਵੇਲਾ ਤੁਹਾਡੇ ਹੁਣ ਕੋਲ ਆ ਨਾ, ਇਹ ਜੇ ਗਵਾ ਲਈਏ ਤੇ ਬਾਅਦ ਚ ਨਹੀਂ ਹੱਥ ਆਉਂਦਾ। ਤੇ ਤੁਸੀਂ ਵੀਰ ਜੀ ਦਾ ਰਿਸ਼ਤਾ ਜੇ ਕਰ ਲਿਆ ਵਾ ਨਾ, ਤੇ ਵਿਆਹ ਕਰਨ ਚ ਵੀ ਢਿੱਲ ਨਾ ਕਰਿਓ।
ਸਹੀ ਗੱਲ ਆ।
ਕੋਈ ਨਹੀਂ, ਕੁੜੀਆਂ ਆ ਕੇ ਰਲ ਮਿਲ ਹੀ ਜਾਂਦੀਆਂ ਹੁੰਦੀਆਂ ਵਾ, ਆਪ ਚੰਗੇ ਹੋਈਏ ਤੇ ਸਾਰੇ ਚੰਗੇ ਹੋ ਜਾਂਦੇ ਆ।
ਨਹੀਂ ਨਹੀਂ, ਇੰਨਾ ਚਿਰ ਨਹੀਂ ਲਾਉਣਾ ਆਪਾਂ, ਠਾਕੇ ਠੂਕੇ ਦੇ ਚੱਕਰ 'ਚ ਨਹੀਂ ਪੈਣਾ, ਸਿੱਧਾ ਵਿਆਹ ਹੀ ਕਰ ਲੈਣਾ ਵਾ।
ਹੋਰ ਕੀ ਆ।
ਜੋਤ, ਪ੍ਰਾਹੁਣਾ ਤੈਨੂੰ ਤਾਰ ਕੇ ਤੇ ਆਪ ਕਿੱਥੇ ਚਲ ਗਿਆ ਵਾ?
ਉਹ ਕੁਛ ਨਹੀਂ ਤਾਈ ਜੀ, ਉਹਨਾਂ ਨੇ ਨਾ ਪੈਲੀ ਵੱਲ ਜਾਣਾ ਸੀ ਮਾੜਾ ਜਿਹਾ, ਤੇ ਫੁੱਫੜ ਜੀ ਕਹਿੰਦੇ ਸੀ ਵੀ ਮੈਂ ਉਦਣ ਗਿਆ ਤੇ ਹੈਗਾ ਹਾਂ ਤੇ ਫੇਰਾ ਮਾਰ ਕੇ ਆਇਓ।
ਅੱਛਾ। ਹੂੰ।
ਤੇ ਮੈਂ ਤੇ ਸਗੋਂ ਕਹਿਣ ਡਈ ਹਾਂ ਵੀ ਤਾਇਆ ਜੀ ਹੁਣੀ ਜਾਂਦੇ ਆਉਂਦੇ ਰਹਿੰਦੇ ਆ, ਤੁਸੀਂ ਰਹਿਣ ਦਿਓ। ਤੇ ਫਿਰ ਤੁਹਾਨੂੰ ਪਤਾ ਵਾ ਵੀ ਫੁੱਫੜ ਜੀ ਹੁਣੀ ਵੀ ਆਂਢ ਗੁਆਂਢ ਆ ਤੇ ਗੱਲ ਨਹੀਂ ਟਾਲੀ ਜਾਂਦੀ। ਤੇ ਕਹਿੰਦੇ ਵੀ ਚੱਲ ਮੈਂ ਫੇਰਾ ਮਾਰ ਆਉਣਾ ਮਾੜਾ ਜਿਹਾ।
ਚੱਲ ਕੋਈ ਗੱਲ ਨਹੀਂ। ਤੇ ਫਿਰ ਲਵਲੀ ਚਾਬੀ ਤੁਹਾਨੂੰ ਦੇ ਗਿਆ ਸੀਗਾ?
ਹਾਂਜੀ, ਕਹਿੰਦੇ ਸੀ ਵੀ ਤਾਇਆ ਜੀ ਹੁਣੀ ਕਿੱਥੇ ਲੱਗੇ ਰਹਿਣਗੇ ਤੇ ਤੁਸੀਂ ਜਦੋਂ ਵੀ ਵੇਲੇ ਕੁ ਵੇਲੇ ਆਇਆ ਕਰੋਗੇ ਤੇ ਫੇਰਾ ਮਾਰ ਜਿਆ ਕਰਿਓ।
ਚੱਲ ਕੋਈ ਨਹੀਂ ਬਾਊ, ਇਹ ਤੇ ਯਕੀਨ ਦੀ ਗੱਲ ਹੁੰਦੀ ਆ। ਚੱਲ ਪੁੱਤ, ਮੈਂ ਤੇ ਇਹ ਗੱਲ ਕਹਿਨੀ ਆ ਵੀ ਆਓ ਉੱਧਰ ਚੱਲੀਏ, ਮੈਂ ਚਾਹ ਪਾਣੀ ਬਣਾਵਾਂ, ਰੋਟੀ ਪਾਣੀ ਬਣਾਵਾਂ, ਇੱਥੇ ਕਿੱਥੇ ਤੂੰ ਲੱਗੀ ਰਵੇਂਗੀ ਇਕੱਲੀ?
ਉਹ ਨਹੀਂ ਨਹੀਂ ਤਾਈ ਜੀ, ਅਸੀਂ ਬਸ ਸਫਾਈ ਕਰਨੀ ਆ ਤੇ ਫਿਰ ਅਸੀਂ ਛੇਤੀ ਜਾਣਾ ਵਾ। ਇਹ ਆਉਂਦੇ ਆ ਤੇ ਫਿਰ ਮੈਂ ਘੜੀ ਦੀ ਘੜੀ ਆਉਂਗੀ ਇਹਨਾਂ ਨੂੰ ਲੈ ਕੇ।
ਆਹੋ, ਆਇਓ ਫਿਰ ਘਰ ਨੂੰ। ਚੰਗਾ, ਏਦਾਂ ਨਾ ਚੱਲ ਜਿਓ।
ਹਾਂਜੀ, ਕੋਈ ਨਹੀਂ, ਮੈਂ ਆਉਂਗੀ। ਨਹੀਂ ਨਹੀਂ, ਆਪਾਂ ਆਉਂਦੇ ਆ, ਇਹ ਆਉਂਦੇ ਆ ਨਾ ਫੇਰਾ ਮਾਰ ਕੇ ਤੇ ਫਿਰ ਅਸੀਂ ਆਉਂਦੇ ਆ।
ਚੱਲ ਕੋਈ ਨਹੀਂ, ਮੈਂ ਕਰਦੀ ਤੁਹਾਡੇ ਰੋਟੀ ਪਾਣੀ ਦਾ ਇੰਤਜ਼ਾਮ, ਤੇ ਰੋਟੀ ਪਾਣੀ ਖਾ ਕੇ ਜਾਇਓ।
ਹਾਂਜੀ, ਕੋਈ ਨਹੀਂ।
ਚੰਗਾ।
ਨਾ ਨਾ, ਤੁਸੀਂ ਬਹੁਤੀ ਖੇਚਲ ਨਾ ਕਰਿਓ।
ਤੇ ਚੱਲ ਖੇਚਲ ਕਾਹਦੀ ਆ, ਹੁਣ ਇੱਥੇ ਤੁਹਾਨੂੰ ਕਿੰਨੇ ਬਣਾ ਕੇ ਖਵਾ ਲੈਣਾ ਵਾ ਧੀਏ?
ਰੋਟੀ ਪਾਣੀ ਮੈਂ ਘਰੇ ਬਣਾਇਆ।
ਉਧਰ ਤੇ ਚੱਲ ਕੋਈ ਨਹੀਂ, ਮੈਂ ਲੱਗੀ ਹਾਂ ਬਣਾਉਣ, ਤੇ ਤੁਸੀਂ ਵੀ ਦੋ ਫੁਲਕੇ ਖਾ ਲੋਗੇ।
ਕੋਈ ਗੱਲ ਨਹੀਂ। ਹਾਂਜੀ।
ਜਵਾਈ ਭਾਈ ਆ, ਕੀ ਕਹੂਗਾ, ਸਹੁਰਿਆਂ ਦੇ ਗਿਆ ਹਾਂ ਤੇ ਭੁੱਖਾ ਆ ਗਿਆ ਵਾ।
ਕੋਈ ਨਹੀਂ ਤਾਈ ਜੀ, ਅਸੀਂ ਆਉਂਦੇ ਹਾਂ।
ਹਾਂ, ਆਇਓ ਫਿਰ, ਚੰਗਾ।
ਹਾਂਜੀ। ਕਿੰਨਾ ਕੁਛ ਬਦਲ ਗਿਆ ਵੇਖ ਲਓ, ਪਰ ਤਾਈ ਜੀ ਦੀਆਂ ਆਦਤਾਂ ਨਹੀਂ ਬਦਲੀਆਂ, ਮਿਹਣਾ ਮਾਰਨੋਂ ਨਹੀਂ ਰਹਿੰਦੇ। ਹੁਣ ਵੀ ਗੱਲਾਂ ਗੱਲਾਂ 'ਚ ਵੇਖ ਲਓ ਮਿਹਣਾ ਮਾਰ ਹੀ ਗਏ, ਇਹ ਚਾਬੀਆਂ ਲਵਲੀ ਤੁਹਾਨੂੰ ਦੇ ਗਿਆ ਵਾ, ਮੈਂ ਤੇ ਰਿਸ਼ਤਾ ਕੀਤਾ ਵਾ। ਕੀਤਾ ਵਾ ਤੇ ਤੁਸੀਂ ਆਪਣੇ ਸੁੱਖ ਨੂੰ ਕੀਤਾ ਵਾ, ਤੇ ਜੇ ਲਵਲੀ ਬਾਹਰ ਗਿਆ ਵਾ ਤੇ ਉਹ ਆਪਣੇ ਸੁੱਖ ਨੂੰ ਹੀ ਗਿਆ ਵਾ।